ਹਾਂਜੀ, ਲਾ ਰਹੇ ਆ ਜੀ ਭਰਾ ਪ੍ਰਸ਼ਾਦਾ ਪਾਣੀ ਲੱਗੇ ਆ ਲਾਉਣ। ਤੇ ਅਸੀਂ ਆ ਰਹੇ ਸੀਗੇ ਸ੍ਰੀ ਹਜ਼ੂਰ ਸਾਹਿਬ ਯਾਤਰਾ ਤੋਂ ਵਾਪਸ ਪੰਜਾਬ ਨੂੰ ਮੋਗਾ। ਤੇ ਅੱਜ ਸਾਡਾ ਤੀਜਾ ਦਿਨ ਆ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਆਗਰੇ ਦੇ ਕੋਲੇ। ਤੇ ਭਰਾ ਲੱਗੇ ਹੋਏ ਆਪੋ ਆਪਣੇ ਕੰਮਾਂ ਕਾਰਾਂ ਤੇ, ਬਣਾਉਣ ਲੱਗੇ ਆ ਰੋਟੀ। ਟਾਈਮ ਹੋ ਗਿਆ ਜੀ ਰਾਤ 10 ਵਜੇ ਦਾ ਜੀ। ਇਹ ਸਾਡੀ ਪਹਿਲੀ ਯਾਤਰਾ ਸੀਗੀ ਟਰੈਕਟਰ ਟਰਾਲੀ ਦੀ। ਤੇ ਲੱਗੇ ਹੋਏ ਸਾਰੇ ਭਰਾ ਆਪੋ ਆਪਣੇ ਕੰਮਾਂ ਕਾਰਾਂ ਤੇ। ਤੇ ਭਰਾ ਲੜਦੇ ਵੀ ਬਹੁਤ ਆ ਕਈ ਵਾਰੀ, ਤੇ ਸਾਡੀ ਮਾੜੀ ਮੋਟੀ ਲੜਾਈ ਵੀ ਹੋ ਜਾਂਦੀ ਆ ਘਰ ਦੇ ਵਿੱਚ। ਨਹੀਂ ਜਿਵੇਂ ਲੜਾਈਆਂ ਮਾੜੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਰੋਟੀ ਲਾਹੁਣ ਦੇ ਪਿੱਛੇ ਜਾਂ ਕਿਸੇ ਵੀ ਕੰਮ ਪਿੱਛੇ। ਜਦੋਂ ਅਸੀਂ ਵੀ ਕਈ ਵਾਰੀ ਕੋਈ ਰੋਟੀ ਲਾਹੁਣੀ ਹੁੰਦੀ ਆ ਤੇ ਕਿਸੇ ਭਰਾ ਨੇ ਸਬਜ਼ੀ ਕੱਟਣੀ ਹੁੰਦੀ ਆ, ਕਿਸੇ ਭਰਾ ਨੇ ਰੋਟੀ ਚੋਪੜਨੀ ਹੁੰਦੀ ਆ, ਕੋਈ ਵੀ ਕੰਮ ਕਰਨਾ ਹੁੰਦਾ, ਬਹੁਤ ਲੜਾਈ ਹੁੰਦੀ ਆ। ਤੇ ਜੇ ਹੁੰਦੀ ਲੜਾਈ ਹੈਗੀ ਪਰ 5-10 ਮਿੰਟਾਂ ਵਾਸਤੇ ਹੀ ਆ, ਵੀ ਸਾਰੇ ਭਰਾਵਾਂ ਦੀ ਲੜਾਈ 5-10 ਮਿੰਟਾਂ ਵਾਸਤੇ ਹੀ ਹੁੰਦੀ ਆ। ਤੇ ਇਹ ਆ ਜ਼ਿੰਦਗੀ ਦੇ ਵਿੱਚ ਬੜਾ ਉਹਦੇ ਕਹਿਣਾ ਸਕੂਨ ਮਿਲਦਾ ਵਾ। ਜਦੋਂ ਅੱਜ ਸਾਨੂੰ 14ਵਾਂ 15ਵਾਂ ਦਿਨ ਆ ਸ੍ਰੀ ਹਜ਼ੂਰ ਸਾਹਿਬ ਗਿਆ ਨੂੰ ਤੇ ਅਸੀਂ ਜਾ ਰਹੇ ਹਾਂ ਜੀ ਪੰਜਾਬ ਵਾਪਸ, ਜ਼ਿਲ੍ਹਾ ਮੋਗਾ। ਤੇ ਬਹੁਤ ਉਹਦੇ ਕਹਿਣ ਨੂੰ ਦਿਲ ਨੂੰ ਯਾਰ ਸਕੂਨ ਮਿਲਦਾ ਵਾ ਆਹ ਚੀਜ਼ ਕਰਕੇ ਨਾ। ਰੋਟੀ ਪਾਣੀ ਆਪਦੀ ਬਣਾਉਣੀ ਆ, ਆਪਦੀ ਲਾਹੁਣੀ ਆ, ਬੜਾ ਉਹਦੇ ਕਹਿਣ ਨੂੰ ਦਿਲ ਨੂੰ ਸਕੂਨ ਮਿਲਦਾ ਵਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਨਾ, ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਪਹੁੰਚਦੀ ਹੋ ਜੇ। ਆਹ ਜਿਹੜਾ ਜ਼ਿੰਦਗੀ 'ਚ ਯਾਰ ਆਹ ਸਕੂਨ ਕਦੇ ਨਹੀਂ ਮਿਲਣਾ ਗਾ ਜਿਹੜਾ ਯਾਰਾਂ ਦੋਸਤਾਂ ਨਾਲ ਵੀ ਆਹ ਚੀਜ਼ ਉਹਦੇ ਕਹਿਣ ਨੂੰ ਜਿਹੜਾ ਹੁੰਦਾ ਵਾ। ਖੜ੍ਹੇ ਸੀਗੇ ਅਸੀਂ ਇੱਥੇ ਪੰਪ ਤੇ, ਇੱਥੇ ਲਾਈਟ ਚਾਨਣ ਸੀਗਾ ਤੇ ਨਾਲ ਲੱਗੇ ਹੋਏ ਆ ਭਰਾ ਕੰਮ ਕਰਦੇ। ਗੱਲਾਂ ਨਹੀਂ ਕਰਨੀਆਂ, ਕੰਮ ਕਰੋ ਕੰਮ, ਗੱਲਾਂ ਬਾਹਲੇ ਕਰਦੇ ਆ। ਆ ਜਾ ਬਲੌਗਰਾ, ਤੂੰ ਵੀ ਆ ਜਾ, ਕੰਮ ਕਾਰ ਕਰ ਲਾ ਤੂੰ ਵੀ। ਬਹੁਤ ਉਹਦੇ ਕਹਿਣਾ ਕੋ ਵਿਹਲਾ ਰਹਿ ਲਿਆ ਮੈਂ ਤੂੰ ਬਹੁਤ ਉਹਦੇ ਕਹਿਣਾ ਕਿ ਯਾਰ ਜ਼ਿੰਦਗੀ ਦੇ ਵਿੱਚ ਯਾਤਰਾ ਕੀਤੀਆਂ ਵਾ, ਪਰ ਜਿਹੜਾ ਟਰਾਲੀ ਟਰੈਕਟਰ ਤੇ ਨਜ਼ਾਰਾ ਨਾ ਯਾਰ, ਆਹ ਨਜ਼ਾਰਾ ਯਾਰ ਜ਼ਿੰਦਗੀ 'ਚ ਕਦੇ ਆ ਸਕੂਨ ਜ਼ਿੰਦਗੀ 'ਚ ਲੱਭਣਾ ਨਹੀਂ ਯਾਰ ਕਦੇ ਵੀ। ਆਹ ਜਿਹੜਾ ਯਾਰਾਂ ਦੋਸਤਾਂ ਦੇ ਨਾਲ ਆਹ ਰੋਟੀ ਪਾਣੀ ਰਾਤ ਨੂੰ ਬਣਾਉਣਾ, 10-10 ਵੱਜ ਜਾਂਦੇ ਆ, ਬਹੁਤ ਟਾਈਮ ਲੱਗ ਜਾਂਦਾ ਵਾ, ਬੜਾ ਉਹਦੇ ਕਹਿਣਾ ਦਿਲ ਨੂੰ ਸਕੂਨ ਮਿਲਦਾ ਵਾ।
ਹਰਿੰਦਰ, ਜਾ ਤੂੰ ਉੱਠ ਕੰਮ ਕਰ ਲੈ ਥੋੜਾ।
ਆਹ ਰੋਟੀ ਲਾਹੁਣ ਲੱਗੀ ਆ ਸਾਡੀ ਮੈਡਮ। ਆਹ ਮੈਡਮ ਸਾਡੀ ਰੋਟੀਆਂ ਲਾਹੁਣ ਵਾਲੀ ਆ, ਮੈਡਮ ਸਾਡੀ ਦੂਜੀ ਥੱਲਰ ਵਾਲੀ ਆ ਰੋਟੀਆਂ। ਤੇ ਨਾਲ ਆ ਰੋਟੀਆਂ ਸਾਡੀਆਂ ਇਹੋ ਜਿਹੀਆਂ ਤੇ ਉਹਦੇ ਵਿੰਗੀਆਂ ਟੇਢੀਆਂ ਜਿਹੀਆਂ ਹੁੰਦੀਆਂ ਥੋੜ੍ਹੀਆਂ ਬਹੁਤੀਆਂ, ਪਰ ਚਲਾਉਣੀਆਂ ਪੈਂਦੀਆਂ ਵਾ।
ਵਾਹਿਗੁਰੂ ਦਾ ਨਾਮ ਲੈ ਪਹਿਲਾਂ, ਰੋਟੀ ਲਾਹੁੰਦਾ ਯਾਰ।
ਲੱਗਦਾ ਮੈਨੂੰ ਬਾਬੇ ਦਾ।